ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਏ ਜੀ ਗੁਰੂ ਕੀ ਵਡਾਲੀ ਤੇ ਆ ਗੁਰਦੁਆਰਾ ਸਾਹਿਬ ਦੇਖ ਰਹੇ ਤੁਸੀਂ ਦਮਦਮਾ ਸਾਹਿਬ। ਇਹ ਦਮਦਮਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਹੈ। ਆਓ ਸਾਡੇ ਸੋਹਣੇ ਸੋਹਣੇ ਸਿੰਘ। ਕਿੱਦਾਂ ਵੀ ਸਿੰਘੋ, ਪਿੰਡ ਆ ਗਏ ਹੋਰ ਕਿਤੇ ਆਏ ਜੀ? ਇਹੀ ਪਿੰਡ ਆ? ਸਾਰੇ ਸੋਹਣੇ ਲੱਗਣ ਦੇ ਜੀ। ਬਿਲਕੁਲ ਬਿਲਕੁਲ। ਪਰਗਟ ਸਿੰਘ ਕਵੀ। ਸੋ ਇਸ ਸਥਾਨ ਤੇ ਇੱਕ ਸੂਰ ਸੀ ਜਿਹੜਾ ਲੋਕਾਂ ਨੂੰ ਤੰਗ ਕਰਦਾ ਸੀ। ਸਿੱਖਾਂ ਨੇ ਗੁਰੂ ਸਾਹਿਬ ਨੂੰ ਸ਼ਿਕਾਇਤ ਕੀਤੀ ਕਿ ਇੱਕ ਸੂਰ ਤੰਗ ਕਰਦਾ ਹੈ, ਤੇ ਗੁਰੂ ਸਾਹਿਬ ਨੇ ਆਖਿਆ ਕਿ ਚਲੋ ਕੋਈ ਨਹੀਂ, ਅਸੀਂ ਵੇਖਦੇ ਹਾਂ। ਤਾਂ ਪੈਂਦੇ ਖਾਨ ਜਿਹੜਾ ਸੀ ਗੁਰੂ ਸਾਹਿਬ ਦੇ ਨਾਲ ਰਹਿੰਦਾ ਸੀ, ਉਹ ਕਹਿੰਦਾ ਗੁਰੂ ਸਾਹਿਬ ਉਹਦਾ ਸ਼ਿਕਾਰ ਮੈਂ ਕਰਦਾ। ਮਹਾਰਾਜ ਕਹਿੰਦੇ ਤੂੰ ਕਰ ਲੈ। ਜਿਹੜਾ ਸੂਰ ਸੀ ਉਹ ਬੜਾ ਪਲਿਆ ਹੋਇਆ ਸੀ। ਜਦੋਂ ਪੈਂਦੇ ਖਾਂ ਆਣ ਕੇ ਉਹਦੇ ਤੇ ਵਾਰ ਕਰਨ ਲੱਗਾ ਤਾਂ ਸੂਰ ਨੇ ਇੱਕਦਮ ਝਬਕ ਮਾਰੀ ਤੇ ਪੈਂਦੇ ਖਾਂ ਦੇ ਘੋੜੇ ਨੂੰ ਵੱਜਾ ਆਣ ਕੇ ਤੇ ਘੋੜਾ ਡਿੱਗ ਪਿਆ। ਗੁਰੂ ਸਾਹਿਬ ਹੱਸਣ ਲੱਗ ਪਏ, ਕਹਿੰਦੇ ਕਿ ਪੈਂਦੇ ਖਾਂ ਤੇਰੇ ਕੋਲ ਗੱਲ ਨਹੀਂ ਬਣਨੀ, ਅਸੀਂ ਦੇਖਦੇ ਹਾਂ। ਜਦੋਂ ਗੁਰੂ ਸਾਹਿਬ ਅੱਗੇ ਹੋਏ ਤਾਂ ਸੂਰ ਨੇ ਵਾਰ ਕੀਤਾ ਤੇ ਗੁਰੂ ਸਾਹਿਬ ਨੇ ਆਪਣੀ ਢਾਲ ਦੇ ਨਾਲ ਉਹਦਾ ਵਾਰ ਰੋਕ ਕੇ ਤੇ ਕਿਰਪਾਨ ਦੇ ਨਾਲ ਉਹਦੇ ਤੇ ਵਾਰ ਕੀਤਾ। ਤੇ ਜਦੋਂ ਉਹਦੇ ਤੇ ਵਾਰ ਕੀਤਾ, ਉਹਦੀ ਐਜ ਏ ਟਾਈਮ ਮੌਤ ਹੋ ਗਈ। ਉਹਦੇ ਮੂੰਹ ਚੋਂ ਇੱਕ ਚਮਤਕਾਰ ਹੋਇਆ ਤੇ ਸਿੱਖਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਦੱਸਿਆ ਕਿ ਇਹਨੂੰ ਬਾਬਾ ਬੁੱਢਾ ਜੀ ਦਾ ਸ਼ਰਾਪ ਸੀ ਤੇ ਬਾਬਾ ਬੁੱਢਾ ਜੀ ਦੇ ਸ਼ਰਾਪ ਦੇ ਨਾਲ ਇਹ ਸੂਰ ਬਣਿਆ ਸੀ। ਆਪ ਜੀ ਦਾ ਸ਼ੁਭ ਨਾਮ ਕੀ ਹੈ?
ਬਲਬੀਰ ਸਿੰਘ।
ਅੱਛਾ, ਕਿਹੜਾ ਨਗਰ ਆਪਣਾ?
ਅੰਮ੍ਰਿਤਸਰ।
ਅੰਮ੍ਰਿਤਸਰ, ਠੀਕ ਹੈ ਮਹਾਰਾਜ, ਖੁਸ਼ੀ ਹੋਈ ਮਿਲ ਕੇ। ਕਿ ਜਦੋਂ ਮਾਤਾ ਗੰਗਾ ਜੀ ਪਹਿਲੀ ਵਾਰੀ ਬਾਬਾ ਬੁੱਢਾ ਜੀ ਦੇ ਕੋਲ ਗਏ ਸੀ ਵਰ ਲੈਣ ਵਾਸਤੇ, ਘੋੜਿਆਂ ਤੇ ਰਥਾਂ ਤੇ ਚੜ੍ਹ ਕੇ ਗਏ ਸੀ, ਤੇ ਦੂਰੋਂ ਬਾਬਾ ਬੁੱਢਾ ਜੀ ਨੇ ਵੇਖਿਆ ਕਿ ਧੂੜ ਉੱਡਦੀ ਆ ਰਹੀ ਹੈ, ਤੇ ਮਹਾਰਾਜ ਨੇ ਕਿਹਾ ਧੂੜ ਕਿੱਧਰੋਂ ਉੱਡਦੀ ਆ ਰਹੀ ਆ? ਤਾਂ ਇੱਕ ਸਿੱਖ ਨੇ ਆਖਿਆ ਕਿ ਮਹਾਰਾਜ ਗੁਰੂ ਕੇ ਮਹਿਲ ਆ ਰਹੇ ਨੇ। ਤਾਂ ਬਾਬਾ ਜੀ ਨੇ ਸੁਭਾਵਿਕ ਹੀ ਕਹਿ ਦਿੱਤਾ ਕਿ ਗੁਰੂ ਕੇ ਮਹਿਲਾਂ ਨੂੰ ਕਿੱਧਰ ਭਾਜੜਾਂ ਪੈ ਗਈਆਂ ਨੇ। ਤਾਂ ਉਹ ਸਿੱਖ ਨੇ ਕਿਹਾ ਮਹਾਰਾਜ ਉਹ ਗੁਰੂ ਕੇ ਮਹਿਲ ਨੇ, ਤੁਸੀਂ ਕਿੱਦਾਂ ਦੇ ਬਚਨ ਬੋਲਣ ਡਏ ਜੀ? ਤਾਂ ਬਾਬਾ ਜੀ ਨੇ ਆਖਿਆ, ਬਾਬਾ ਬੁੱਢਾ ਜੀ ਨੇ, ਕਿ ਸਾਨੂੰ ਪਤਾ ਕਿ ਅਸੀਂ ਕੀ ਬੋਲ ਰਹੇ ਹਾਂ, ਤੂੰ ਚੁੱਪ ਕਰ, ਸੂਰ ਵਾਂਗੂ ਘੁੜ ਘੁੜ ਨਾ ਕਰ। ਤਾਂ ਜਦੋਂ ਮਾਤਾ ਜੀ ਨੂੰ ਪਹਿਲੀ ਵਾਰੀ ਵਰ ਨਹੀਂ ਮਿਲਿਆ, ਨਿਰਾਸ਼ ਹੋ ਗਿਆ ਏ। ਦੂਜੀ ਵਾਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਦੱਸੇ ਅਨੁਸਾਰ ਜਦੋਂ ਬਾਬਾ ਜੀ ਕੋਲ ਗਏ ਤਾਂ ਵਰ ਮਿਲਿਆ। ਤਾਂ ਉਸ ਵੇਲੇ ਉਸ ਸਿੱਖ ਨੇ ਆਖਿਆ ਕਿ ਮਹਾਰਾਜ ਮੇਰਾ ਉਧਾਰ ਕਿਵੇਂ ਹੋਊਗਾ, ਤੁਸੀਂ ਤੇ ਮੈਨੂੰ ਸੂਰ ਕਹਿ ਦਿੱਤਾ, ਮੈਨੂੰ ਤਾਂ ਜੂਨੀ ਭੁਗਤਣੀ ਪੈਣੀ ਆ। ਤਾਂ ਬਾਬਾ ਜੀ ਨੇ ਆਖਿਆ ਸੀ ਕਿ ਤੇਰਾ ਵੀ ਉਧਾਰ ਉਹ ਸੋ ਉਹ ਸਾਹਮਣੇ ਜਿਹੜਾ ਨਜ਼ਰ ਆ ਰਿਹਾ ਤੁਹਾਨੂੰ ਗੁੰਬਦ, ਉਹ ਗੁਰਦੁਆਰਾ ਜਨਮ ਸਥਾਨ ਦਾ ਹੈ, ਜਿੱਥੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ। ਉਹਦੇ ਵੀ ਤੁਹਾਨੂੰ ਦਰਸ਼ਨ ਇੱਕ ਵਲੌਗ ਦੇ ਵਿੱਚ ਅਸੀਂ ਕਰਾਏ ਸੀ। ਤੇ ਮਹਾਰਾਜ ਨੇ ਸਿੱਖ ਸੰਗਤਾਂ ਨੂੰ ਦੱਸਿਆ ਕਿ ਇਹ ਉਹ ਸਿੱਖ ਸੀ ਜਿਹਦਾ ਅਸੀਂ ਅੱਜ ਉਧਾਰ ਕਰ ਦਿੱਤਾ। ਸੋ ਇਹ ਅਸਥਾਨ ਹੈ ਜਿੱਥੇ ਉਸ ਸੂਰ ਦਾ ਉਧਾਰ ਹੋਇਆ ਸੀ। ਸੋ ਇਧਰਲੇ ਬੰਨੇ ਛੋਟੇ ਛੋਟੇ ਬੱਚੇ ਜਿਹੜੇ ਆ, ਬੱਚੇ ਆ, ਉਹ ਗੱਤਕੇ ਦੀ ਪ੍ਰੈਕਟਿਸ ਕਰ ਰਹੇ ਨੇ, ਗੱਤਕਾ ਖੇਡ ਰਹੇ ਨੇ, ਤੇ ਜਿਹੜਾ ਕਿ ਸਾਡੀ ਸਿੱਖ ਕੌਮ ਨੂੰ ਜ਼ਰੂਰੀ ਵੀ ਹੈ ਸਿੱਖਣਾ ਨਾ। ਜਦੋਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਸਾਨੂੰ ਵਿਦਿਆ ਪੜ੍ਹਾਈ ਹੈ, ਜਿੱਥੇ ਸਾਨੂੰ ਗੁਰਮੁਖੀ ਪੜ੍ਹਾਈ, ਉਹਦੇ ਨਾਲ ਨਾਲ ਬੱਚਿਆਂ ਨੂੰ ਘੋਲ ਵੀ ਕਰਾਏ ਨੇ। ਤੇ ਦਸਵੇਂ ਪਾਤਸ਼ਾਹ ਨੇ, ਛੇਵੇਂ ਪਾਤਸ਼ਾਹ ਨੇ ਗੱਤਕੇ ਦੇ ਨਾਲ ਜੰਗਾਂ ਯੁੱਧਾਂ ਵੀ ਕਰਾਈਆਂ, ਗੱਤਕਾ ਖਿਡਾਇਆ। ਇਹ ਵੀ ਸਾਡਾ ਇੱਕ ਅਨਿੱਖੜਵਾਂ ਅੰਗ ਹੈ ਸਿੱਖ ਕੌਮ ਦਾ। ਇਹ ਬੱਚਾ ਜਿਹੜਾ ਸ਼ਸਤਰ ਘੁਮਾ ਰਿਹਾ ਹੈ, ਇਸ ਨੂੰ ਘੁਮੰਦ ਕੋਟਲਾ ਵੀ ਕਹਿੰਦੇ ਆ, ਗੋਲਾ ਵੀ ਕਹਿੰਦੇ ਤੇ ਤੂਫਾਨੀ ਗੋਲਾ ਵੀ ਕਹਿੰਦੇ ਆ। ਇਹਦੇ ਮਗਰਲੇ ਬੰਨੇ ਸੰਗਲੀ ਪਈ ਹੁੰਦੀ ਆ, ਲੋਹੇ ਦਾ ਇੱਕ ਗੋਲਾ ਬਣਾਇਆ ਹੁੰਦਾ ਤੇ ਉਹ ਸੰਗਲੀ ਫੜ ਕੇ ਘੁਮਾਇਆ ਜਾਂਦਾ ਜੋ ਬੱਚਾ ਘੁਮਾ ਰਿਹਾ। ਇਹ ਬੱਚਾ ਸਟਿੱਕ ਦੀ ਜਿਹੜੀ ਆ ਉਹ ਪ੍ਰਦਰਸ਼ਨੀ ਕਰ ਰਿਹਾ, ਹੱਥ ਵਿੱਚ ਨਾਲ ਫਰੀ ਫੜ ਕੇ, ਜਿਹੜੀ ਕਿ ਢਾਲ ਵਰਗੀ ਹੁੰਦੀ ਹੈ। ਇਹ ਬੱਚਾ ਕਿਰਪਾਨ ਦੀ ਪ੍ਰਦਰਸ਼ਨੀ ਕਰ ਰਿਹਾ, ਕਿਰਪਾਨ ਘੁਮਾ ਰਿਹਾ। ਨਾ ਨਾ, ਇਹ ਸਾਡੀਆਂ ਧੀਆਂ ਪਿਆਰੀਆਂ ਪਿਆਰੀਆਂ ਜਿਹੜੀਆਂ, ਇਹ ਬੱਚੀ ਜੋ ਘੁਮਾ ਰਹੀ ਹੈ, ਇਹਨੂੰ ਕਹਿੰਦੇ ਆ ਮਲਹਟੀਆਂ। ਇਹ ਦੋ ਡੰਡੇ ਹੁੰਦੇ ਆ ਜਿਨ੍ਹਾਂ ਦੇ ਦੁਆਲੇ ਦੁਆਲੇ ਕੋਈ ਨਾ ਕੋਈ ਕੱਪੜੇ ਦੇ ਰੂਪ ਵਿੱਚ ਬੰਨ੍ਹਿਆ ਹੁੰਦਾ। ਇਹ ਜਿਹੜੇ ਬੱਚਿਆਂ ਨੂੰ ਸਿਖਾਉਂਦੇ ਨੇ, ਉੱਥੇ ਗੱਤਕੇ ਦੀ ਪ੍ਰੈਕਟਿਸ ਕਰਾਉਂਦੇ ਨੇ ਉਹਨਾਂ ਦੇ ਉਸਤਾਦ ਜੀ, ਉਹ ਬੱਚੀ ਦੇ ਨਾਲ ਡਾਂਗ ਦੀ ਪ੍ਰੈਕਟਿਸ ਕਰ ਰਹੇ ਨੇ। ਕਹਿੰਦੇ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਇਹਨਾਂ ਨੂੰ ਵੇਖ ਕੇ ਮੇਰਾ ਵੀ ਜੀਅ ਕਰ ਰਿਹਾ ਕਿ ਮੈਂ ਵੀ ਘੁਮੰਦ ਕੋਟਲੇ ਘੁਮਾ ਲਾਂ, ਤੇ ਮੈਂ ਵੀ ਘੁਮਾਉਣ ਲੱਗ ਪਿਆ, ਕਿਉਂਕਿ ਜੀਅ ਕਰ ਆਉਂਦਾ ਵੇਖ ਕੇ। ਤੇ ਉਹਨਾਂ ਦਾ ਜਿਹੜਾ ਉਸਤਾਦ ਸੀ, ਉਹਦੇ ਨਾਲ ਮੈਂ ਕਿਹਾ ਚੱਲ ਸਟਿੱਕ ਦੀ ਜਿਹੜੀ ਆ ਉਹ ਥੋੜ੍ਹੀ ਪ੍ਰਦਰਸ਼ਨੀ ਕਰੀਏ। ਅਸੀਂ ਦੋਵੇਂ ਜਣੇ ਸਟਿੱਕ ਦੀ ਇਹ ਗੇਮ ਕਰ ਰਹੇ ਹਾਂ ਜੀ, ਕਿਉਂਕਿ ਜਿਹੜੇ ਕੰਮ ਵਿੱਚ ਅਸੀਂ ਹੋਈਏ ਤੇ ਉਸ ਕੰਮ ਤੋਂ ਜਿਹੜਾ ਦੂਰ ਹੋਣਾ ਬੜਾ ਮੁਸ਼ਕਲ ਹੋ ਜਾਂਦਾ। ਤੇ ਕਾਫੀ ਲੰਮਾ ਸਮਾਂ ਅਸੀਂ ਵੀ ਗੱਤਕਾ ਖੇਡਦੇ ਰਹੇ ਤੇ ਅੱਜ ਮੌਕਾ ਮਿਲਿਆ, ਮੈਂ ਕਿਹਾ ਚੱਲ ਆਪਾਂ ਵੀ ਥੋੜ੍ਹਾ ਜਿਹਾ ਪੁਰਾਣੇ ਸਮੇਂ ਨੂੰ ਯਾਦ ਕਰ ਲਈਏ। ਸੋ ਉਸ ਬੱਚੇ ਦੇ ਨਾਲ ਮੈਂ ਵੀ ਥੋੜ੍ਹੀ ਜਿਹੀ ਗੇਮ ਲਾਈ, ਵਧੀਆ ਲੱਗਾ ਉਸ ਬੱਚੇ ਦੇ ਨਾਲ ਗੇਮ ਕਰਕੇ। ਤੇ ਬੱਚਿਆਂ ਦਾ ਉਤਸ਼ਾਹ ਵੱਧਦਾ ਨਾਲੇ ਜਦੋਂ ਆਪਣੇ ਪੁਰਾਣੇ ਕਿੱਸੇ ਜਿਹੜੇ ਖਿਡਾਰੀ ਉਹਨਾਂ ਦੇ ਨਾਲ ਖੇਡਦੇ ਨੇ। ਸੋ ਸਾਧ ਸੰਗਤ, ਕਿੱਦਾਂ ਦਾ ਲੱਗਿਆ ਇਹ ਵਲੌਗ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਜਿਹੜੇ ਵਿਚਾਰ ਹੈ ਜ਼ਰੂਰ ਦਿਓ। ਤੇ ਹੋਰ ਵੀ ਇੱਥੇ ਲਾਗੇ ਬੰਨੇ ਗੁਰਦੁਆਰਾ ਸਾਹਿਬ ਹੈਗੇ ਆ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿਸ ਤਰ੍ਹਾਂ ਕਿ ਮੰਜੀ ਸਾਹਿਬ, ਸ਼ਹੀਦਾਂ ਸਾਹਿਬ। ਇਹਨਾਂ ਸਾਰੇ ਗੁਰਦੁਆਰਿਆਂ ਦੇ ਸਮਾਂ ਪੈਣ 'ਤੇ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਸਾਰਿਆਂ ਦਾ ਧੰਨਵਾਦ ਇਸ ਵਲੌਗ ਨੂੰ ਵੇਖਣ ਲਈ।